ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਬੰਦਾ ਕਹਿੰਦਾ ਮੈਂ ਛੇ ਸਿਵਲ ਸਰਜਨ ਕੁੱਟ ਕੇ ਭਜਾ।
ਇਹ ਬੰਦਾ ਸਾਨੂੰ ਕਿਵੇਂ ਧਮਕਾ ਸਕਦਾ ਸਾਨੂੰ? ਤੁਹਾਡੀ ਡਿਊਟੀ ਨਹੀਂ ਹੈ, ਤੁਹਾਡੀ ਡਿਊਟੀ ਨਹੀਂ ਹੈ। ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਹੈ?
ਮੈਨੂੰ ਫਾਲਤੂ ਬੋਲਣ ਦੀ ਲੋੜ ਨਹੀਂ।
ਤੁਸੀਂ ਬਾਹਰ ਦਿਓ, ਤੁਸੀਂ ਬਾਹਰ
ਵੀ ਪੈਂਤੀ ਟੈਸਟ ਕੀਤੇ, ਪੈਂਤੀ ਦੇ ਪੈਂਤੀ ਨੈਗੇਟਿਵ ਪਾਏ ਗਏ। ਕੀ ਹੋਗਾ? ਕੀ ਫਰਕ?
ਯਾਰ, ਸਾਨੂੰ ਪੁੱਛੇ ਕੌਣ? ਸਾਨੂੰ ਸਾਡਾ ਅਫਸਰ ਪੁੱਛੇ।
ਕੋਈ ਪ੍ਰੋਬਲਮ ਹੋ ਰਹੀ ਸੀ ਤੇ ਮੈਂ ਤਾਂ ਤੁਹਾਡੇ ਫਾਇਦੇ ਲਈ ਨਿਯਮਾਂ ਤਹਿਤ, ਮੈਂ ਜਿੰਨਾ ਚਿਰ ਰਹੂੰਗਾ, ਡੋਪ ਨਿਯਮਾਂ ਤਹਿਤ ਹੋਊਗਾ। ਪੈਥੋਲੋਜਿਸਟ ਦੀ ਪ੍ਰੈਜ਼ੈਂਸ ਤੋਂ ਬਿਨਾਂ ਡੋਪ ਨਹੀਂ ਹੋਏਗਾ।
ਸਰ, ਇਹ ਤਾਂ ਤੁਸੀਂ ਕਰੋ, ਸ਼ੋਰ ਕਰੋ।
ਪ੍ਰੈਜ਼ੈਂਸ 'ਚ ਹੀ ਹੋ ਰਿਹਾ ਸਰ।
ਉਹ ਮੈਂ ਚਲੋ ਹੁਣ ਤੁਹਾਨੂੰ ਮੈਂ ਦੱਸਦਾ ਜੋ ਹੈਗਾ, ਪੈਂਤੀ ਟੈਸਟਾਂ ਤੇ ਪੈਂਤੀ ਨੈਗੇਟਿਵ ਉਹਦੇ ਪ੍ਰੈਜ਼ੈਂਸ ਨਹੀਂ ਹੋਇਆ।
ਡਾਕਟਰ ਸੁਖਮਨੀ ਸਮਰਾ। ਸਰ, ਤੁਸੀਂ ਅਟੈਂਡੈਂਸ ਚੈੱਕ ਕਰੋ ਉਹਨਾਂ ਦੀ, ਉਹਨਾਂ ਦੇ ਸਾਈਨ ਚੈੱਕ ਕਰੋ ਰਿਪੋਰਟਾਂ ਦੇ ਉੱਪਰ।
ਸਾਈਨ ਤਾਂ ਯਾਰ ਬਾਅਦ ਵਿੱਚ।
ਦੂਸਰੀ ਗੱਲ ਸਰ, ਸਤਾਈ ਤਰੀਕ ਨੂੰ ਸਰ ਤੁਸੀਂ ਮੇਰੇ ਕੋਲ ਆਏ ਸੀ। ਪਲੀਜ਼ ਮੇਰੇ ਵੱਲ ਦੇਖੋ।
ਉਹਨਾਂ ਵੱਲ
ਸੁਨੀਲ ਕੁਮਾਰ ਜੀ, ਮੇਰੇ ਵੱਲ ਦੇਖੋ।
ਮੈਨੂੰ ਫਾਲਤੂ ਬੋਲਣ ਦੀ ਲੋੜ ਨਹੀਂ।
ਤੁਸੀਂ ਬਾਹਰ ਦਿਓ, ਤੁਸੀਂ ਬਾਹਰ ਦਿਓ। ਤੁਹਾਡੀ ਡਿਊਟੀ ਨਹੀਂ ਹੈ, ਤੁਹਾਡੀ ਡਿਊਟੀ ਨਹੀਂ ਹੈ। ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਬੰਦੇ ਦੀ? ਤੇਰੀ ਡਿਊਟੀ ਕਿੱਥੇ ਹੈ? ਇਹਦੀ ਡਿਊਟੀ ਪੁੱਛੋ ਕਿੱਥੇ ਹੈ ਬੰਦੇ ਦੀ? ਮੁਰਦਾਬਾਦ, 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 ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਡਾਕਟਰ ਸਾਹਿਬ, ਉਹ ਬੰਦਾ ਧਮਕਾ ਰਿਹਾ ਤੁਹਾਡੇ ਜ਼ਿਲ੍ਹੇ ਜਾ ਕੇ।
ਨਹੀਂ ਚਲੇਗੀ।
ਤੁਹਾਡੇ ਕੋਲ
ਦੱਸਾਂ ਮੈਂ।
ਸਾਨੂੰ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਡਿਊਟੀ ਕਿਵੇਂ ਕਰ ਸਕਦੇ ਹਾਂ ਅਸੀਂ?
ਇਹ ਬੰਦਾ ਕਹਿੰਦਾ ਇਹ ਬੰਦਾ ਕਹਿੰਦਾ ਮੈਂ ਛੇ ਸਿਵਲ ਸਰਜਨ ਕੁੱਟ ਕੇ ਭਜਾ।
ਇਹ ਬੰਦਾ ਸਾਨੂੰ ਕਿਵੇਂ ਧਮਕਾ ਸਕਦਾ ਸਾਨੂੰ?
ਤੁਸੀਂ ਸੈਂਪਲ ਲੈਣੇ ਸੀ, ਸਾਹਮਣੇ ਲੈਂਦੇ ਰਹਿੰਦੇ।
ਵੀ ਪੈਂਤੀ ਟੈਸਟ ਕੀਤੇ, ਪੈਂਤੀ ਦੇ ਪੈਂਤੀ ਨੈਗੇਟਿਵ ਪਾਏ ਗਏ। ਕੀ ਹੋਗਾ? ਕੀ ਫਰਕ?
ਪ੍ਰਿੰਸੀਪਲ ਸੈਕਟਰੀ ਹੈ, ਪ੍ਰਿੰਸੀਪਲ ਸੈਕਟਰੀ ਹੈ,
ਤੂੰ ਬੈਠਾ ਕੀ ਕਰਦਾ ਇੱਥੇ? ਪਰਸਨ ਵੀ ਹੈ।
ਯਾਰ, ਪ੍ਰਿੰਸੀਪਲ ਸੈਕਟਰੀ ਲੱਗਿਆ ਕੀ ਪਿਆ ਬੰਦਾ ਯਾਰ? ਸਾਡਾ ਬੇਟਾ ਸਾਨੂੰ ਪੁੱਛੇ ਕੌਣ? ਸਾਨੂੰ ਸਾਡਾ ਅਫਸਰ ਪੁੱਛੇ, ਸਾਨੂੰ ਸਾਡਾ ਅਫਸਰ ਪੁੱਛੇ, ਸਾਨੂੰ ਸਾਡਾ ਅਫਸਰ ਪੁੱਛੇ ਯਾਰ।
ਯਾਰ, ਇੱਕ ਬੰਦਾ ਆ ਕੇ ਸਾਰਾ
ਉਹ ਬੰਦਾ ਧਮਕਾ ਰਿਹਾ, ਉਹ ਬੰਦਾ ਸਾਨੂੰ ਧਮਕਾ ਰਿਹਾ। ਬਾਹਰ ਚਲੋ ਸਾਰੇ।
ਮੈਂ ਕਿਸੇ ਨੂੰ ਕੁਛ ਨਹੀਂ ਕਿਹਾ, ਮੈਂ ਕਿਸੇ ਨੂੰ ਕੁਛ ਵੀ ਨਹੀਂ ਕਿਹਾ, ਮੈਂ ਕੋਈ ਰਜਿਸਟਰ ਨੂੰ ਹੱਥ ਨਹੀਂ ਲਾਇਆ।
ਅੱਜ ਸਵੇਰ ਮੈਂ ਨੌ ਵਜੇ ਸਿਵਲ ਹਸਪਤਾਲ ਫਾਜ਼ਿਲਕਾ ਨੂੰ ਚੈੱਕ ਕੀਤਾ ਸੀ ਔਰ ਜੋ ਮੁਲਾਜ਼ਮ ਗੈਰ ਹਾਜ਼ਰ ਸੀਗੇ, ਉਸ ਸਮੇਂ ਡਿਊਟੀ ਤੇ ਨਹੀਂ ਸੀਗੇ, ਤੇ ਮੈਂ ਉਹਨਾਂ ਨੂੰ ਉੱਥੇ ਆਪਣੇ ਐਸਐਮਓ ਸਾਹਿਬਾਨ ਨੂੰ ਕਿਹਾ ਵੀ ਨੌ ਚਾਲੀ ਤੱਕ ਮੈਂ ਉੱਥੇ ਬੈਠਾ ਰਿਹਾ, ਤਾਂ ਉਸ ਤੋਂ ਬਾਅਦ ਜਿਹੜੇ ਮੁਲਾਜ਼ਮ ਆਣਗੇ ਉਹਨਾਂ ਨੂੰ ਮੇਰੇ ਕੋਲ ਦਫ਼ਤਰ 'ਚ ਭੇਜਿਓ ਵੀ ਉਹਨਾਂ ਨੂੰ ਕਾਰਨ ਪੁੱਛਿਆ ਜਾਏਗਾ ਵੀ ਉਹ ਲੇਟ ਕਿਉਂ ਆਏ। ਤਾਂ ਇਹੀ ਮਸਲਾ ਜੀ, ਜਿਹੜੇ ਲੇਟ ਆਏ ਆ ਉਹਨਾਂ ਤੋਂ ਕਾਰਨ ਪੁੱਛਿਆ ਜਾ ਰਿਹਾ।
ਨਹੀਂ, ਇਹ ਕੁਝ ਪ੍ਰੋਟੈਸਟ ਕਰ ਰਹੇ ਆ, ਕਹਿ ਰਹੇ ਕਿ ਕੋਈ ਸਿਵਲ ਸਰਜਨ ਸਾਹਿਬ ਦੇ ਨਾਲ ਕੋਈ ਆਊਟਸਾਈਡਰ ਬੰਦੇ ਆ ਕੇ ਕਹਿੰਦੇ ਰਜਿਸਟਰ ਚੱਕ ਕੇ ਲੈ ਗਏ।
ਆਊਟਸਾਈਡਰ ਕਿਉਂ ਚੱਕ ਕੇ ਲੈ ਕੇ? ਜੇ ਮੇਰੇ ਨਾਲ ਕੋਈ ਮੇਰਾ ਅਸਿਸਟੈਂਟ, ਮੈਂ ਉਹਨੂੰ ਰਜਿਸਟਰ ਫੜਾਊਂਗਾ, ਆਊਟਸਾਈਡਰ ਕਿਵੇਂ ਹੋ ਗਿਆ? ਰਜਿਸਟਰ ਤਾਂ ਸਿਵਲ ਸਰਜਨ ਨੇ ਖੁਦ ਵੀ ਆ, ਮੈਂ ਹੁਣ ਥੋੜਾ ਕਾਪੀਆਂ ਫਾਈਲਾਂ ਆਪਦੀਆਂ ਫੜੂੰਗਾ, ਕਿਸੇ ਨੂੰ ਤਾਂ ਮੈਂ ਫੜਾਉਂਗਾ ਨਾ ਵੀ ਆ ਵੀ ਇਹ ਕਾਗਜ਼ ਚੱਕ ਲਾ। ਆਊਟਸਾਈਡਰ ਤਾਂ ਤਾਂ ਹੋ ਗਿਆ ਨਾ ਜੇ ਆ ਰਜਿਸਟਰ ਮੇਰੇ ਦਫ਼ਤਰ 'ਚ ਪਏ ਆ। ਆਊਟਸਾਈਡਰ ਉਹ ਆਊਟਸਾਈਡਰ ਨਹੀਂ, ਮੇਰਾ ਚੀਫ ਫਾਰਮੇਸੀ ਅਫਸਰ ਹੈ।
ਅੱਛਾ, ਤੁਹਾਡੇ ਚੀਫ ਫਾਰਮੇਸੀ ਅਫਸਰ ਨੇ ਰਜਿਸਟਰ ਚੱਕੇ ਹੈ?
ਹਾਂਜੀ।
ਅੱਛਾ, ਉਹ ਇਹ ਕਹਿ ਰਹੇ ਆ ਵੀ ਇਹ ਕੋਈ ਬਾਹਰ ਦੇ ਸੀਗੇ ਜਿੰਨੇ ਸਿਵਲ ਸਰਜਨ ਸਾਹਿਬ ਦੇ ਨਾਲ ਆਏ ਸੀ, ਉਹ ਸਾਡੇ ਰਜਿਸਟਰ ਚੱਕ ਕੇ ਲੈ ਗਏ। ਦਖਲਅੰਦਾਜ਼ੀ ਕਰਦੇ ਆ।
ਨਹੀਂ, ਉਹ ਮੇਰੇ ਕੋਲ ਫਰੀਦਕੋਟ ਮੇਰਾ ਚੀਫ ਫਾਰਮੇਸੀ ਅਫਸਰ ਹੈ, ਮੇਰੇ ਨਾਲ ਆਇਆ ਹੈ। ਅਸੀਂ ਸਟੋਰ ਚੈੱਕ ਕਰਨਾ ਸੀ ਤਾਂ ਇਹ ਤਾਂ ਇਹ ਤਾਂ ਰਜਿਸਟਰ ਤਾਂ ਮੈਂ ਚੁੱਕਿਆ ਹੈ, ਮੇਰੇ ਰਜਿਸਟਰ ਕੋਈ ਬੰਦਾ ਵੀ ਉਹਨੂੰ ਫੜ ਸਕਦਾ ਹੈ।
ਜੀ ਜੀ
ਰਜਿਸਟਰ ਤਾਂ ਮੇਰੀ ਪ੍ਰੈਰੋਗੇਟਿਵ ਹੈ ਨਾ, ਤੇ ਜੇ ਮੇਰੀ ਕੋਈ ਹੈਲਪ ਲਈ ਉਹਨੂੰ ਨਾਲ ਲੈ ਗਿਆ, ਤੇ ਉਹ ਤਾਂ ਅਫਸਰ ਦਾ ਰਜਿਸਟਰ ਕਰਾ ਤੇ ਸਰ ਮੈਨੂੰ ਫੜਾ ਦਿਓ, ਤੁਸੀਂ ਕਿੱਥੇ ਚੱਕੇ ਹੋਏ ਆ? ਤਾਂ ਰਜਿਸਟਰ ਤਾਂ ਮੇਰੇ ਟੇਬਲ ਤੇ ਪਏ ਹੈ।
ਕਿੰਨ ਕਿੰਨੇ ਰਜਿਸਟਰ ਲੈ ਕੇ ਆਏ ਹੋ ਸਰ?
ਦੋਨੋਂ ਰਜਿਸਟਰ, ਹਾਜ਼ਰੀ ਰਜਿਸਟਰ ਮੈਂ ਲੈ ਕੇ ਆਇਆ ਜੀ ਉਹਨਾਂ ਦੇ। ਆ ਪਏ ਟੇਬਲ ਤੇ, ਆ ਦੇਖੋ ਮੇਰੇ ਟੇਬਲ ਤੇ ਪਏ ਆ।
ਕਿੰਨੇ ਮਲ ਕਿੰਨ ਹਾਂਜੀ।
ਠੀਕ ਹੈ, ਆ ਉਹਨਾਂ ਦਾ ਜਿਹੜਾ ਸਟਾਫ ਹੈ ਨਹੀਂ ਆਇਆ, ਉਹਨਾਂ ਦੀ ਮੈਂ ਉਹਨਾਂ ਦੀ ਪੁੱਛ ਪੜਤਾਲ ਕਰਨਾ ਮੇਰਾ ਹੱਕ ਬਣਦਾ ਹੈ।
ਕਿੰਨੇ ਮੁਲਾਜ਼ਮ ਗੈਰ ਹਾਜ਼ਰ ਪਾਏ ਗਏ ਜਦੋਂ ਤੁਸੀਂ ਗਏ ਹੋ?
ਸਰ, ਤੁਸੀਂ ਐਂ ਪੁੱਛੋ ਜੀ ਹਾਜ਼ਰ ਕਿੰਨੇ ਸੀਗੇ?
ਜੀ।
ਮੋਰ ਦੈਨ ਪੰਜਾਹ ਪਰਸੈਂਟ ਬੰਦੇ ਹਾਜ਼ਰ ਨਹੀਂ ਸੀਗੇ।
ਠੀਕ ਹੈ, ਤੇ ਫਿਰ ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾ ਰਿਹਾ ਇਸ?
ਮੈਂ ਤਾਂ ਉਹੀ ਇੱਥੇ ਰਜਿਸਟਰ ਤਾਂ ਹੀ ਲੈ ਕੇ ਆਇਆ ਨਾ ਵੀ ਉਹਨਾਂ ਦੇ ਅਸੀਂ ਐਕਸਪਲੇਨੇਸ਼ਨ ਲੈਟਰਸ ਕੱਢਾਂਗੇ, ਐਸਐਮਓ ਨੂੰ ਕਾਰਨ ਪੁੱਛਾਂਗੇ ਉਹਨਾਂ ਦੇ।
ਠੀਕ ਹੈ।
ਜੋ ਅਸੀਂ ਦੇਖੋ, ਮੈਂ ਮੇਰੇ ਸਿਹਤ ਮੰਤਰੀ ਰਾਤ ਨੂੰ ਗਿਆਰਾਂ ਵਜੇ ਹਸਪਤਾਲੋਂ ਚੈੱਕ ਕਰ ਰਹੇ ਹੈ। ਸਾਨੂੰ ਪੂਰੀਆਂ ਹਦਾਇਤਾਂ ਹੈ ਵੀ ਅਸੀਂ ਲੋਕਾਂ ਨੂੰ ਬਹੁਤ ਚੰਗੀਆਂ ਸਿਹਤ ਸੇਵਾਵਾਂ ਦੇਣ ਲਈ ਪ੍ਰਤੀਬੱਧ ਹੈ, ਤੇ ਅਸੀਂ ਸਿਹਤ ਸੇਵਾਵਾਂ ਤਾਂ ਹੀ ਦੇਣ ਪਾਵਾਂਗੇ ਜੇ ਸਾਡਾ ਸਟਾਫ ਡਿਊਟੀ ਤੇ ਹਾਜ਼ਰ ਹੋਏਗਾ। ਜੇ ਸਟਾਫ ਨਹੀਂ ਗਿਆਰਾਂ ਵਜੇ ਆਣਾ ਹੈ ਤੇ ਆ ਕੇ ਉਹ ਤੁਸੀਂ ਕਿਵੇਂ ਮਰੀਜ਼ਾਂ ਨੂੰ ਚੰਗੀਆਂ ਸਿਹਤ ਸੇਵਾਵਾਂ ਮੁਹੱਈਆ ਕਰਾ ਸਕਦੇ ਹੋ? ਸਾਰਾ ਪੈਰਾਮੈਡੀਕਲਸ ਹੈ ਜੀ, ਕੁਝ ਡਾਕਟਰ ਵੀ ਹੈ, ਅਸੀਂ ਸਾਰਿਆਂ ਦਾ ਚਿੱਠੀ ਕੱਢ ਰਹੇ ਹਾਂ।
ਜਿਹੜੇ
ਇਹ ਤਾਂ ਦੇਖੋ, ਨਾਲੇ ਤਾਂ ਡਿਊਟੀ ਤੇ ਨਹੀਂ ਆਣਾ ਤੇ ਨਾਲੇ ਉੱਤੋਂ ਆ ਕੇ ਦਬਾਅ ਪਾਣਾ, ਇਹ ਤਾਂ ਕਿਤੇ ਨਹੀਂ ਲਿਖਿਆ ਹੋਇਆ।
ਤੇ ਸਾਰਿਆਂ ਦਾ ਅਸੀਂ ਇਸ ਦਾ ਪੁੱਛ ਕੇ ਤੇ ਅਸੀਂ ਐਸਐਮਓ ਤੋਂ ਪਹਿਲਾਂ ਪੁੱਛਾਂਗੇ। ਕਈ ਵਾਰੀ ਐਸਐਮਓ ਨੇ ਕਿਸੇ ਦੀ ਕਿਤੇ ਡਿਊਟੀ ਲਾਈ ਹੁੰਦੀ ਹੈ, ਤਾਂ ਜੋ ਸਾਨੂੰ ਐਸਐਮਓ ਵੱਲੋਂ ਟਿੱਪਣੀ ਆਊਗੀ, ਉਸ 'ਤੇ ਅਸੀਂ ਕਾਰਵਾਈ ਕਰਾਂਗੇ।
ਇੱਕ ਸਰ, ਇਹਨਾਂ ਨੇ ਵੀ ਇਲਜ਼ਾਮ ਲਾਇਆ, ਕਹਿੰਦੇ ਪਿੱਛੇ ਜੀ ਕੋਈ ਡੋਪ ਟੈਸਟ ਨੂੰ ਲੈ ਕੇ ਵੀ ਇਸ਼ੂ ਹੋਇਆ ਸੀ, ਉਹਦੀ ਸ਼ਿਕਾਇਤ ਵੀ ਸਿਵਲ ਸਰਜਨ ਸਾਹਿਬ ਨੂੰ ਦਿੱਤੀ ਗਈ ਸੀ, ਕਹਿੰਦੇ ਕੋਈ ਉਦੋਂ ਵੀ ਉਦੋਂ ਵੀ ਕੋਈ।
ਮੈਂ ਡੋਪ ਮੈਂ ਤੁਹਾਨੂੰ ਡੋਪ ਮੈਂ ਤੁਹਾਨੂੰ ਡੋਪ ਟੈਸਟ ਦਾ ਵੀ ਦੱਸ ਦਿੰਦਾ ਜੀ।
ਜੀ ਸਰ।
ਇੱਥੇ ਡੋਪ ਟੈਸਟ ਨੂੰ ਬਿਲਕੁਲ ਨਿਯਮਾਂ ਤਹਿਤ ਨਹੀਂ ਕੀਤਾ ਜਾ ਰਿਹਾ ਸੀਗਾ। ਜਿਹੜਾ ਡੋਪ ਟੈਸਟ ਹੈ, ਉਹ ਪੈਥੋਲੋਜਿਸਟ ਦੀ ਪ੍ਰੈਜ਼ੈਂਸ 'ਚ ਹੋਣਾ ਚਾਹੀਦਾ ਹੈ। ਪੈਥੋਲੋਜਿਸਟ ਬਲੱਡ ਬੈਂਕ 'ਚ ਬੈਠਾ ਹੁੰਦਾ ਸੀ, ਟੈਸਟ ਉਧਰ ਹੋ ਰਹੇ ਸੀਗੇ। ਕਿਤੇ ਵੀ ਇਹ ਨਿਯਮਾਂ 'ਚ ਨਹੀਂ ਲਿਖਿਆ ਵੀ ਪੈਥੋਲੋਜਿਸਟ ਤੋਂ ਬਿਨਾਂ ਡੋਪ ਟੈਸਟ ਕੀਤਾ ਜਾ ਸਕੇ। ਇਸ ਕਰਕੇ ਉਸ ਨੂੰ ਡੋਪ ਟੈਸਟ ਨੂੰ ਉੱਥੇ ਹੀ ਕੀਤਾ ਗਿਆ ਜਿੱਥੇ ਪੈਥੋਲੋਜਿਸਟ ਅਵੇਲੇਬਲ ਹੈ।
ਸਾਡਾ ਅੱਜ ਦਾ ਪ੍ਰੋਟੈਸਟ ਇਹ ਹੈ ਜੀ, ਅੱਜ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਉਹਨਾਂ ਨੇ ਜ਼ਿਲ੍ਹਾ ਹਸਪਤਾਲ ਦਾ ਦੌਰਾ ਕੀਤਾ ਸੀ, ਜਿਹੜਾ ਕਿ ਉਹਨਾਂ ਦੀ ਡਿਊਟੀ ਵੀ ਹੈ ਸਾਡੀਆਂ ਡਿਊਟੀਆਂ ਨੂੰ ਚੈੱਕ ਕਰਨਾ। ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਇਹ ਹੈ ਕਿ ਸਿਵਲ ਸਰਜਨ ਦੇ ਨਾਲ ਬਾਹਰ ਤੋਂ ਕੋਈ ਆਊਟਸਾਈਡਰ ਵਿਅਕਤੀ ਜਿਹੜਾ ਹੈ ਉਹ ਸਾਡੇ ਸਿਵਲ ਹਸਪਤਾਲ 'ਚ ਦਾਖਲ ਹੋਇਆ। ਉਹਨੇ ਸਿਵਲ ਹਸਪਤਾਲ ਫਾਜ਼ਿਲਕਾ ਦੇ ਜਿਹੜੇ ਸਾਡੇ ਮੁਲਾਜ਼ਮਾਂ ਦੇ ਹਾਜ਼ਰੀ ਰਜਿਸਟਰ ਹੈ ਉਹ ਚੱਕੇ ਹੈ, ਤੇ ਇਸ ਤੋਂ ਪਹਿਲਾਂ ਵੀ ਸਿਵਲ ਹਸਪਤਾਲ 'ਚ ਉਹਨਾਂ ਵੱਲੋਂ ਸਾਡੇ ਮੁਲਾਜ਼ਮਾਂ ਦੇ ਕੰਮ 'ਚ ਦਖਲਅੰਦਾਜ਼ੀ ਕੀਤੀ ਗਈ ਹੈ। ਸੋ ਅਸੀਂ ਇਹਦੇ ਤੋਂ ਸਾਰੇ ਜਿੰਨੇ ਮੁਲਾਜ਼ਮ ਸੀ, ਸਾਨੂੰ ਇਸ ਗੱਲ ਦੀ ਇਹ ਤਕਲੀਫ ਹੈ ਕਿ ਬਾਹਰ ਦਾ ਇੱਕ ਵਿਅਕਤੀ ਜਿਹੜਾ ਉਹ ਸਾਡੇ ਸਿਵਲ ਹਸਪਤਾਲ ਫਾਜ਼ਿਲਕਾ ਦੇ ਰਜਿਸਟਰ ਜਿਹੜੇ ਹੈ ਉਹ ਚੱਕ ਕੇ ਲੈ ਕੇ ਆਇਆ, ਤੇ ਸਾਡਾ ਸਟਾਫ ਤਕਰੀਬਨ ਜਿਹੜਾ ਉਹ ਸਹੀ ਸਮੇਂ ਤੇ ਜਿਹੜਾ ਹਾਜ਼ਰ ਹੋ ਗਿਆ ਸੀ, ਪਰ ਉਹਦੇ ਵੱਲੋਂ ਸਾਡੇ ਸਟਾਫ ਨੂੰ ਹਾਜ਼ਰੀ ਨਹੀਂ ਲਗਾਉਣ ਦਿੱਤੀ ਗਈ। ਸੋ ਇਸ ਕਰਕੇ ਅਸੀਂ ਸਿਵਲ ਸਰਜਨ ਸਾਹਿਬ ਦੇ ਕੋਲੇ ਆਏ ਹਾਂ ਕਿ ਬਾਹਰ ਦਾ ਵਿਅਕਤੀ ਆ ਕੇ ਉਹ ਸਾਡੀਆਂ ਸੰਸਥਾਵਾਂ ਦੇ ਵਿੱਚ ਦਖਲ ਕਿਉਂ ਦਿੰਦਾ। ਉਹਦੇ ਵਿਰੁੱਧ ਪਹਿਲਾਂ ਹੀ ਸਾਡੇ ਮੁਲਾਜ਼ਮਾਂ ਵੱਲੋਂ ਸ਼ਿਕਾਇਤ ਕੀਤੀ ਗਈ ਹੈ। ਉਹਦੀ ਸ਼ਿਕਾਇਤ ਦੀ ਹਜੇ ਕਿਸੇ ਤਰ੍ਹਾਂ ਦੀ ਨਾ ਇਨਕੁਆਇਰੀ ਹੋਈ ਹੈ, ਨਾ ਕੋਈ ਪੜਤਾਲ ਹੋਈ ਹੈ, ਪਰ ਇਸ ਦੇ ਬਾਵਜੂਦ ਵੀ ਉਹ ਵਿਅਕਤੀ ਸਾਡੇ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਦੇ ਵਿੱਚ ਆ ਕੇ ਦਖਲਅੰਦਾਜ਼ੀ ਕਰ ਰਿਹਾ। ਇਹਦੇ ਵਾਸਤੇ ਅੱਜ ਇਕੱਠੇ ਹੋਏ ਹਾਂ।
ਹੈ ਕੌਣ ਬੰਦਾ ਉਹ? ਮਹਿਕਮੇ 'ਚ ਹੈ?
ਅਸੀਂ ਅੱਜ ਸਿਵਲ ਸਰਜਨ ਸਾਹਿਬ ਨੂੰ ਇਹ ਪੁੱਛਣਾ ਜੀ ਕਿ ਉਹ ਵਿਅਕਤੀ ਕੌਣ ਹੈ, ਕਿਉਂਕਿ ਸਿਵਲ ਸਰਜਨ ਸਾਹਿਬ ਦੇ ਨਾਲ ਜੋ ਸਾਡਾ ਇੱਥੋਂ ਦਾ ਲੋਕਲ ਸਟਾਫ ਹੈ, ਜਿਨ੍ਹਾਂ ਦੀ ਡਿਊਟੀ ਬਣਦੀ ਹੈ, ਉਹਨਾਂ ਨੂੰ ਤਾਂ ਅਸੀਂ ਤਕਰੀਬਨ ਜਾਣਦੇ ਹਾਂ। ਸਾਡੇ ਸੁਪਰਡੈਂਟ ਸਾਹਿਬ ਆ ਸਕਦੇ ਆ ਸਿਵਲ ਸਰਜਨ ਸਾਹਿਬ ਨਾਲ, ਸਟੈਨੋ ਸਾਹਿਬ ਹੈ, ਪਰ ਉਸ ਵਿਅਕਤੀ ਬਾਰੇ ਸਾਡੇ ਸਟਾਫ ਨੂੰ ਇਹ ਪਤਾ ਨਹੀਂ ਕਿ ਉਹ ਵਿਅਕਤੀ ਕੌਣ ਹੈ ਜਿਹੜਾ ਸਿਵਲ ਹਸਪਤਾਲ ਫਾਜ਼ਿਲਕਾ ਵਿੱਚ ਜਾ ਕੇ ਸਾਡੀਆਂ ਹਾਜ਼ਰੀਆਂ ਚੈੱਕ ਕਰਦਾ ਜਾਂ ਸਾਡੇ ਕੰਮ 'ਚ ਦਖਲਅੰਦਾਜ਼ੀ ਕਰਦਾ ਜੀ।
ਇਹ ਸਿਵਲ ਸਰਜਨ ਸਾਹਿਬ ਦੇ ਨਾਲ ਆਏ ਸੀਗੇ?
ਸਿਵਲ ਸਰਜਨ ਸਾਹਿਬ ਦੇ ਨਾਲ ਆਏ ਸੀ ਜੀ।
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਪਾਈ ਜਾ ਰਹੀ ਹੈ?
ਅਸੀਂ ਅੱਜ ਸਾਰਾ ਪੈਰਾਮੈਡੀਕਲ ਯੂਨੀਅਨ ਜਿਹੜੀ ਹੈ ਜੀ, ਅਸੀਂ ਸਾਰੇ ਇਕੱਠੇ ਹੋ ਕੇ ਅੱਜ ਸਿਵਲ ਸਰਜਨ ਸਾਹਿਬ ਕੋਲੇ ਆਏ ਹਾਂ। ਸਿਵਲ ਸਰਜਨ ਸਾਹਿਬ ਨਾਲ ਅਸੀਂ ਗੱਲ ਕਰਾਂਗੇ ਕਿ ਉਹ ਵਿਅਕਤੀ ਜਿਹੜਾ ਹੈ ਬਾਹਰ ਦਾ ਵਿਅਕਤੀ ਦਖਲਅੰਦਾਜ਼ੀ ਕਰ ਰਿਹਾ, ਉਹ ਕੌਣ ਹੈ ਤੇ ਉਹਦਾ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਉਹਦੀ ਕਿੱਥੇ ਡਿਊਟੀ ਹੈ, ਉਹਦਾ ਕੀ ਕੰਮ ਹੈ, ਉਹ ਆ ਕੇ ਸਾਡੇ ਮੁਲਾਜ਼ਮਾਂ ਨੂੰ ਡਿਊਟੀ ਬਾਰੇ ਜਿਹੜਾ ਪੁੱਛ ਰਿਹਾ, ਉਹਦੇ ਕੀ ਅਧਿਕਾਰ ਖੇਤਰ ਹੈ, ਇਹਦੇ ਬਾਰੇ ਅਸੀਂ ਸਿਵਲ ਸਰਜਨ ਸਾਹਿਬ ਕੋਲੇ ਆਏ ਹਾਂ।
ਕਿੰਨੇ ਰਜਿਸਟਰ ਲੈ ਕੇ ਆਏ ਹੋ?
ਦੋ ਰਜਿਸਟਰ ਲੈ ਕੇ ਆਏ ਆ ਜੀ, ਇੱਕ ਪੈਰਾਮੈਡੀਕਲ ਦਾ ਜਿਹੜਾ ਡਿਊਟੀ ਹਾਜ਼ਰੀ ਰਜਿਸਟਰ, ਇੱਕ ਮੈਡੀਕਲ ਦਾ ਜੀ।
ਕੋਈ ਅੱਜ ਕੰਮ ਵੀ ਬੰਦ ਕਰ ਰਹੇ ਹੋ, ਕੋਈ ਐਕਸ਼ਨ ਲੈ ਰਹੇ ਹੋ?
ਹਾਂਜੀ, ਜੇਕਰ ਸਾਡਾ ਜਿਹੜਾ ਅਮ, ਉਹਨਾਂ ਨੇ ਗੱਲਬਾਤ ਜਿਹੜੀ ਹੈ ਕਰਕੇ ਸਾਨੂੰ ਉਸ ਵਿਅਕਤੀ ਬਾਰੇ ਨਾ ਦੱਸਿਆ ਜਾਂ ਸਾਡੀ ਸੰਤੁਸ਼ਟੀ ਇਸ ਗੱਲ ਤੇ ਨਾ ਹੋਈ, ਤਾਂ ਜਦੋਂ ਤੱਕ ਉਹ ਵਿਅਕਤੀ ਸਾਡੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਰੇਗਾ, ਉਦੋਂ ਤੱਕ ਅਸੀਂ ਕੰਮ ਜਿਹੜਾ ਡਿਊਟੀ ਨਹੀਂ ਕਰਾਂਗੇ।
ਅ, ਮੇਰਾ ਨਾਮ ਸੁਰਿੰਦਰ ਕੁਮਾਰ ਹੈ। ਅ, ਮੈਂ ਜ਼ਿਲ੍ਹਾ ਹਸਪਤਾਲ ਵਿੱਚ ਅ, ਬਤੌਰ ਲੈਬ ਟੈਕਨੀਸ਼ੀਅਨ ਕੰਮ ਕਰਦਾ। ਅ, ਮਿਤੀ ਸਤਾਈ ਮਾਰਚ ਨੂੰ ਲਗਭਗ ਅ, ਬਾਰਾਂ ਕੁ ਵਜੇ ਇਹ ਬੰਦਾ ਹਸਪੀਟਲ ਦੇ ਵਿੱਚ ਆਇਆ ਹੈ ਔਰ ਇਹਨੇ ਮੇਰੇ ਤੇ ਮਤਲਬ ਕਿ ਮੇਰੇ ਕੰਮ 'ਚ ਵਿਘਨ ਪਾਇਆ ਔਰ ਮੇਰੇ ਤੇ ਬੜੇ ਇਹਨੇ ਭੱਦੇ ਐਲੀਗੇਸ਼ਨ ਲਾਏ ਆ ਰਿਸ਼ਵਤ ਲੈਣ ਦੇ ਔਰ ਗਲਤ ਕੰਮ ਕਰਨ ਦੇ। ਔਰ ਮੁੜ ਕੇ ਇਹਨੇ ਕਿਹਾ ਵੀ ਜਿੱਦਾਂ ਮੈਂ ਕਹਾਂਗਾ ਤੂੰ ਡੋਪ ਟੈਸਟ ਉਸ ਤਰ੍ਹਾਂ ਨਾਲ ਹੀ ਕਰਨੇ ਨੇ, ਔਰ ਇਹਨੇ ਮੇਰੇ ਤੇ ਬਹੁਤ ਜ਼ਿਆਦਾ ਆਰੋਪ ਪਾਇਆ। ਔਰ ਉਸ ਤੋਂ ਬਾਅਦ ਇੱਕ ਤਰੀਕ ਨੂੰ, ਇੱਕ ਅਪ੍ਰੈਲ ਨੂੰ ਫਿਰ ਇਹਨੇ ਮੈਨੂੰ ਫੋਨ ਕਰਕੇ ਮੇਰੇ ਨਾਲ ਭੱਦੀ ਸ਼ਬਦਾਵਲੀ ਵਰਤੀ ਔਰ ਮੇਰੇ ਤੇ ਬਹੁਤ ਜ਼ਿਆਦਾ ਆਰੋਪ ਪਾਇਆ। ਔਰ ਅਸੀਂ ਸਿ- ਮਾਨਯੋਗ ਸਿਵਲ ਸ- ਸ- ਸਰਜਨ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਇਹ ਕਿਸ ਅਧਿਕਾਰ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਚੈਕਿੰਗਾਂ ਕਰ ਰਿਹਾ ਹੈ ਔਰ ਮੁਲਾਜ਼ਮਾਂ ਨੂੰ ਜਿਹੜਾ ਗੰਦਾ ਬੋਲ ਰਿਹਾ ਔਰ ਉਹਨਾਂ ਤੇ ਗਲਤ ਐਲੀਗੇਸ਼ਨ ਲਗਾ ਰਿਹਾ ਹੈ। ਅਸੀਂ ਪੁੱਛਣਾ ਚਾਹੁੰਦੇ ਹਾਂ ਜੀ ਇਹਨਾਂ ਨੂੰ।
ਠੀਕ ਹੈ। ਅੱਜ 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 ਕੀ ਹੋਇਆ?
ਔਰ ਜਿਹੜੇ ਔਰ ਜਿਹੜੇ ਔਰ ਉਸ ਦਿਨ ਜਿਹੜੇ ਵੀ ਡੋਪ ਦੇ ਸੈਂਪਲ ਹੋਏ, ਉਹ ਸਾਰੇ ਜਿਹੜੇ ਹੈਗੇ ਸੈਂਪਲ ਇਹਦੇ ਨਾਲ ਜਿਹੜੇ ਕੋਈ ਬੰਦੇ ਆਏ ਸੀ ਉਹਨਾਂ ਵੱਲੋਂ ਲਏ ਗਏ। ਮੈਨੂੰ ਸਿਰਫ ਰਜਿਸਟਰ ਦੇ ਕੰਮ ਕਰਵਾਇਆ ਗਿਆ ਮੇਰੇ ਕੋਲੋਂ, ਔਰ ਮੈਨੂੰ ਨਹੀਂ ਪਤਾ ਅੰਦਰ ਜਾ ਕੇ ਇਹਨਾਂ ਨੇ ਉੱਥੇ ਬਾਥਰੂਮ ਵਿੱਚ ਸੈਂਪਲ ਪਾਣੀ ਪਾਇਆ, ਕੀ ਕੀਤਾ, ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਹੈਗਾ। ਔਰ
ਅਗਰ ਉਹ ਅਗਰ ਉਹਦੇ ਚ ਕੁਝ ਗੜਬੜੀ ਹੁੰਦੀ, ਜ਼ਿੰਮੇਵਾਰ ਤੁਸੀਂ ਹੋ।
ਔਰ ਕੋਈ ਗੜਬੜੀ ਹੋਏਗੀ ਤਾਂ ਜ਼ਿੰਮੇਵਾਰ ਉਹਦੇ ਚ ਮੈਂ ਹੋਵਾਂਗਾ, ਪਰ ਮੇਰੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਸੀ ਉਸ ਦਿਨ ਜੋ ਇਹਨਾਂ ਨੇ ਮਤਲਬ ਮੇਰੇ ਨਾਲ ਕੀਤਾ, ਔਰ ਉਸ ਦੇ ਨਾਲ ਮੇਰੇ ਤੇ ਬੜਾ ਹੀ ਮਾਨਸਿਕ ਮੈਨੂੰ ਟੈਨਸ਼ਨ ਹੋਈ ਹੈ ਬਹੁਤ ਜ਼ਿਆਦਾ।
ਔਰ ਇਹਨਾਂ ਤੇ ਪ੍ਰੈਸ਼ਰ ਸੀ ਬਹੁਤ ਉਸ ਟਾਈਮ। ਉਹ ਸਿਵਲ ਸਰਜਨ ਸਾਹਿਬ ਦਾ ਨਾਮ ਲੈ ਕੇ ਪ੍ਰੈਸ਼ਰ ਪਾਉਂਦੇ।
ਔਰ ਔਰ ਮੈਂ ਉਸ ਦੇ ਸਬੰਧ ਵਿੱਚ ਮਾਨਯੋਗ ਐਸਐਮਓ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਹੈ ਔਰ ਇੱਥੇ ਵੀ ਸਿਵਲ ਸਰਜਨ ਦਫ਼ਤਰ ਵੀ ਐਪਲੀਕੇਸ਼ਨ ਦਿੱਤੀ, ਪਰ ਹਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ ਜੀ।